ਬਹੁਤ ਬਹੁਤ ਸਵਾਗਤ ਹੈ ਵੀਰਸੁਖਮਨੀ ਕੌਰ ਬੇਟਾ, ਤੁਸੀਂ ਮੇਰੇ ਪ੍ਰੋਗਰਾਮ ਦੇ ਵਿੱਚ ਆਏ।
ਹਾਂਜੀ।
Thank you ਜੀ। ਆ ਬੇਟਾ, ਫਿਲਮਾਂ ਕਰਦੇ ਹੋ?
ਹਾਂਜੀ, ਅਸੀਂ ਮੈਂ ਨੂਰੀ ਰਿਟਰਨ ਕੀਤੀ ਹੈ ਤੇ ਅਮ, ਹੁਣ ਲੱਗੂਗੀ ਲੋਟਰੀ ਸਾਡੀ।
ਕਿਹੜੇ ਕਿਹੜੇ ਫਿਲਮਾਂ ਕੀਤੀਆਂ ਨੇ? ਹਮ, ਹਾਂ, ਠੀਕ ਹੈ।
ਤੇ ਮੈਂ ਦੋ ਐਡ ਫਿਲਮਾਂ ਵੀ ਕੀਤੀਆਂ ਹੋਈਆਂ ਨੇ।
ਜੀ।
ਇੱਕ ਤਾਂ ਐਨ I F D global ਦੀ ਹੈ ਤੇ ਹੋਰ ਹੈਗੀਆਂ ਦੋ ਕੀਤੀਆਂ ਹੋਈਆਂ ਮੈਂ।
ਹੂੰ ਹੂੰ ਇੱਕ ਤੁਸੀਂ ਉਹਦੀ ਵੀ ਕੀਤੀ ਆ, ਪੰਜਾਬ ਸਰਕਾਰ ਦਾ ਆਓ ਸਕੂਲ ਚੱਲੀਏ।
ਹਾਂਜੀ ਹਾਂਜੀ।
ਹਾਂ, ਉਹਦੇ ਵਿੱਚ ਡਾਇਲਾਗ ਵੀ ਆ ਤੁਹਾਡਾ, ਡਾਇਲਾਗ ਸੁਣਾਇਆ, ਬਹੁਤ ਸੋਹਣਾ ਲੱਗਦਾ ਹੁੰਦਾ ਉਹ।
ਹਾਂਜੀ।
ਹਾਂ।
ਪੰਜਾਬ ਸਰਕਾਰ ਦੇ ਵਿੱਚੋਂ ਹੀ ਸੁਣਾਵਾਂ?
ਹਾਂ ਹਾਂ ਹਾਂ।
ਤੇ ਨਾਲੇ ਚਾਚਾ, ਕੋਈ ਫੀਸ ਵੀ ਨਹੀਂ, ਜਮਾ ਮੁਫਤ ਪੜ੍ਹਾਉਂਦੇ ਨੇ।
ਹਾਂ, ਬਿਲਕੁਲ। ਤੁਸੀਂ ਵੀ ਪੜ੍ਹਦੇ ਹੋ?
ਹਾਂਜੀ।
ਤੇਰਾ ਫੇਵਰੇਟ ਸਬਜੈਕਟ ਕਿਹੜਾ ਸੁਖਮਨੀ?
ਮੇਰਾ ਪੰਜਾਬੀ।
ਪੰਜਾਬੀ। ਪੰਜਾਬੀ ਵਾਲੀ ਮੈਡਮ ਕਿੰਨਾ ਕੁ ਕਿੰਨਾ ਕੁ ਪਿਆਰ ਕਰਦੇ ਨੇ? ਮੈਡਮ ਪੜ੍ਹਾਉਂਦੇ ਨੇ ਕਿ ਸਰ ਪੜ੍ਹਾਉਂਦੇ ਨੇ?
ਮੈਡਮ।
ਕਿੰਨਾ ਕੁ ਪਿਆਰ ਕਰਦੇ ਨੇ?
ਉਹ ਫਨ ਕਰਦੇ ਆ ਸਾਡੇ ਨਾਲ, ਮਤਲਬ ਕਿ ਸਾਨੂੰ ਹਸਾਉਂਦੇ ਆ।
ਠੀਕ ਹੈ।
ਹਾਂ, ਪਿਆਰ ਵੀ ਬਹੁਤ ਕਰਦੇ ਨੇ।
ਕਵਿਤਾਵਾਂ ਯਾਰ? ਅੱਛਾ, ਪਿਆਰ ਵੀ ਕਰਦੇ ਨੇ।
ਹਾਂ।
ਸਭ ਤੋਂ ਜ਼ਿਆਦਾ ਫਿਰ ਟੀਚਰ ਕਿਹੜਾ ਜਿਹੜਾ ਤੁਹਾਨੂੰ ਐ ਲੱਗਦਾ ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦਾ?
ਨਹੀਂ, ਕੋਈ ਨਹੀਂ ਹੈ।
ਨਹੀਂ, ਕੁੱਟ ਨਹੀਂ ਪੈਂਦੀ ਸਕੂਲ 'ਚ?
ਨਾ, ਮੇਰੇ ਕਦੇ ਪਈ ਨਹੀਂ।
ਜਦੋਂ ਅਸੀਂ ਤੇਰੇ ਨਹੀਂ ਪਈ? ਜਦੋਂ ਅਸੀਂ ਨਾ ਪੜ੍ਹਦੇ ਹੁੰਦੇ ਸੀਗੇ ਛੋਟੇ ਛੋਟੇ, ਅਸੀਂ ਘਰੋਂ ਬੱਸ ਤੇ ਲੈ ਕੇ ਜਾਣੇ ਤੇ ਘਰੋਂ ਹੀ ਅਸੀਂ ਥੱਪੜ ਟਾਟ ਵਗੈਰਾ ਲੈ ਕੇ ਜਾਂਦੇ ਹੁੰਦੇ ਸੀਗੇ। ਹੁਣ ਵੀ ਉਵੇਂ ਜਾਂਦੇ ਹੁੰਦੇ ਸੀ?
ਅਮ, ਨਹੀਂ, ਮੈਂ ਵੈਨ ਤੇ ਨਹੀਂ ਜਾਂਦੀ।
ਠੀਕ ਆ।
ਮੈਂ ਆਪਣੇ ਪਾਪਾ ਦੇ, ਪਾਪਾ ਮੈਨੂੰ ਛੱਡ ਕੇ ਜਾਂਦੇ ਆ।
ਠੀਕ ਹੈ।
ਹਾਂਜੀ।
ਠੀਕ ਠੀਕ ਠੀਕ। ਘਰੇ ਫਿਰ ਲੜਦੇ ਹੋ?
ਨਹੀਂ, ਪਾਪਾ ਖੇਡਦੇ ਆ ਮੇਰੇ ਨਾਲ।
ਕਿਉਂ? ਠੀਕ ਠੀਕ ਠੀਕ।
ਮੈਂ ਸਿੰਗਲ ਨਹੀਂ ਹਾਂ।
ਅੱਛਾ, ਸਿੰਗਲ ਆ। ਨਹੀਂ, ਜਦ ਤੂੰ ਫਿਲਮਾਂ 'ਚ ਕੰਮ ਕਰਦੇ ਤੇ ਤੈਨੂੰ ਡਰ ਨਹੀਂ ਲੱਗਦਾ ਹੈਗਾ ਬੇਟਾ?
ਨਹੀਂ ਨਹੀਂ।
ਨਹੀਂ, ਕੈਮਰੇ ਤੋਂ ਐਡਾ ਕੈਮਰਾ ਹੁੰਦਾ, ਉਹਦੇ ਵੱਡਾ ਉਹ ਹੁੰਦਾ, ਲਾਈਟਾਂ ਲੱਗੀਆਂ ਹੁੰਦੀਆਂ ਨੇ ਫਿਰ ਉੱਥੇ।
ਨਹੀਂ, ਮੈਨੂੰ ਵਧੀਆ ਲੱਗਦਾ ਵੀ ਮੈਂ ਫਿਲਮਾਂ 'ਚ ਆਈ ਹਾਂ, ਮੈਂ ਵੱਡਾ ਹੋ ਕੇ ਵਧੀਆ ਐਕਟਰ ਬਣ ਜੂੰਗੀ, ਮੈਂ ਸਿੰਗਰ ਵੀ ਬਣਨਾ ਹੈ।
ਓਕੇ, ਵੈਰੀ ਗੁੱਡ, ਸਿੰਗਰ ਬਣਨਾ। ਤੇ ਗਾਣਾ ਕਿ ਗਾਣਾ ਸੁਣਾ ਫਿਰ, ਜੇ ਤੂੰ ਸਿੰਗਰ ਬਣਨਾ ਸੀ ਤੈਨੂੰ ਸਿੰਗਰ ਬਣਾ ਦਾਂਗੇ।
ਹਾਂ, ਸਿੰਗਰ ਵੀ ਬਣਨਾ, ਐਕਟਰ ਵੀ ਬਣਨਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ।
ਕੀ ਚਾਹੀ।
ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਉਹਦੀ ਪਹਿਚਾਣ ਸੁਣਾ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਵਾਕ ਵੀ। ਉਹਦੀ ਮੌਕੇ ਦੀ ਨਜ਼ਾਕਤ ਪਛਾਣ ਕੇ ਸਈਓ ਚੁੱਪ ਕਰ ਜਾਂਦਾ ਉਹ ਆਪ ਵੀ।
ਹਾਂ।
ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨਹੀਂ ਲਾਹੀਦਾ।
ਸੁਰਮੇ ਦਾਨੀ।
ਸੁਰਮੇ ਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ।
ਵੈਰੀ ਗੁੱਡ, ਬਹੁਤ ਸੋਹਣੀ ਆਵਾਜ਼ ਆ ਪੁੱਤ ਤੇਰੀ ਤਾਂ। ਹੈਂ, ਤੂੰ ਤਾਂ ਬਿਲਕੁਲ ਬੜੀ ਵੱਡੀ ਐਕਟਰ ਵੀ ਬਣੇਗੀ ਤੇ ਸਿੰਗਰ ਵੀ ਬਣੇਗੀ, ਹਨਾ?
Thank you. Thank you.
ਆ ਸਕੂਲ ਦੇ ਵਿੱਚ ਬੱਚੇ ਤੰਗ ਕਰਦੇ ਨੇ?
ਹਾਂਜੀ। ਨਹੀਂ, ਉਹ ਮੇਰੇ ਨਾਲ ਹੈਪੀ ਹੈਪੀ ਰਹਿੰਦੇ ਆ।
ਸਾਰੇ ਹੈਪੀ ਹੈਪੀ ਰਹਿੰਦੇ ਨੇ।
ਹਾਂਜੀ।
ਅੱਛਾ, ਆ ਨੂਰੀ ਰਿਟਰਨ ਤੂੰ ਫਿਲਮ ਕੀਤੀ ਆ, ਉਹਦਾ ਡਾਇਲੌਗ ਯਾਦ ਆ ਕੋਈ?
ਹਾਂਜੀ। ਅਮ ਥੋੜੇ ਜਿਹੇ ਭੁੱਲ ਗਈ ਮੈਂ।
ਭੁੱਲ ਗਈ?
ਹਾਂ, ਕਿਉਂਕਿ ਹੁਣ ਅਮ, ਮੈਂ ਨਵੀਂ ਦੇ ਸੁਣਾ ਦਿੰਦੀ ਹੁਣ ਲੱਗੂਗੀ ਲੋਟਰੀ ਸਾਡੀ।
ਅੱਛਾ, ਆ ਨਵੀਂ ਦੇ ਸੁਣਾ ਦੇ।
ਅੱਛਾ ਬੱਚੋ, ਜਦੋਂ ਮੇਰੇ ਡਾਂਟ ਪੈਂਦੀ ਜਦੋਂ ਤੇਰੇ ਡਾ- ਜਦੋਂ ਮੇਰੇ ਡਾਂਟ ਪੈਂਦੀ ਹੁੰਦੀ ਸੀ, ਉਦੋਂ ਤਾਂ ਤੇਰੇ ਬੜੇ ਦੰਦ ਨਿਕਲਦੇ ਹੁੰਦੇ ਸੀ ਨਾ, ਹੁਣ ਦੱਸ ਨਾ, ਹੁਣ ਬੋਲ।
ਹੂੰ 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 ਹੂੰ। ਨਹੀਂ, ਹੁਣ ਸਕੂਲ 'ਚ ਵੀ ਐਵੇਂ ਹੁੰਦਾ ਹੁੰਦਾ ਹੈਂ?
ਨਹੀਂ।
ਇਹ ਸਕੂਲ 'ਚ ਤੁਸੀਂ ਨਹੀਂ ਲੜਦੇ ਹੁੰਦੇ? ਬੱਚੇ ਲੜ ਪੈਂਦੇ ਨੇ ਨਾ?
ਹਾਂ, ਬੱਚੇ ਲੜ ਪੈਂਦੇ ਨੇ। ਮੇਰੇ ਇੱਕ ਬੈਸਟ ਫਰੈਂਡ ਹੈ ਮੇਰੀ ਰਿਦਮ, ਉਹ ਮੇਰੀ ਗੁੱਤਾਂ ਵੱਟਦੀ ਰਹਿੰਦੀ ਹੈ।
ਹਾਂ। ਅੱਛਾ।
ਕਹਿੰਦੀ ਜੇ ਤੂੰ ਮੇਰੇ ਨਾਲ ਬੈਠਣਾ ਹੈ ਨਾ, ਤਾਂ ਮੇਰੇ ਨਾਲ ਮਸਤੀ ਕਰਨੀ ਪੈਣੀ ਹੈ, ਕਿਉਂਕਿ ਮੈਂ ਮੇਰਾ ਮੈਂ ਨਾ ਉਹ ਮੇਰੀ ਗੁੱਤਾਂ ਵੱਟਦੀ ਰਹਿੰਦੀ ਹੈ, ਇਸ ਲਈ ਮੈਂ ਨਾ ਉਹਦੇ ਨਾਲ ਘੱਟ ਹੀ ਬੈਠਦੀ ਹਾਂ।
ਹਾਂ। ਅੱਛਾ ਅੱਛਾ, ਉਹ ਤੇਰੀ ਬੈਸਟ ਫਰੈਂਡ ਆ।
ਹਾਂ। ਹਾਂ, ਉਹਦੇ ਨਾਲ ਕਦੇ ਕਦੇ ਬਹਿ ਜਾਂਦੀ ਹਾਂ।
ਠੀਕ ਠੀਕ।
ਇੱਕ ਅਹ ਮੇਰੀ ਹੋਰ ਬੈਸਟ ਫਰੈਂਡ ਹੈ ਗੌਰਵੀ, ਉਹ ਵਧੀਆ ਹੈ, ਉਹ ਰਿਦਮ ਤੋਂ ਜ਼ਿਆਦਾ ਵਧੀਆ ਹੈ।
ਹੂੰ। ਰਿਦਮ ਤੋਂ ਜ਼ਿਆਦਾ ਵਧੀਆ।
ਹਾਂ, ਉਹ ਮਤਲਬ ਕਿ ਮੈਨੂੰ ਪਰੇਸ਼ਾਨ ਨਹੀਂ ਕਰਦੀ ਹੈਗੀ ਜ਼ਿਆਦਾ, ਉਹ ਜ਼ਿਆਦਾ ਪਰੇਸ਼ਾਨ ਕਰਦੀ ਹੈ।
ਤੇ ਕੱਲ ਨੂੰ ਇਹ ਹੂੰ ਹੂੰ ਹੂੰ। ਜੇ ਕੱਲ ਨੂੰ ਆਪਣੀ ਇਹ ਵੀਡੀਓ podcast ਦੇਖਣਗੇ ਤੇ ਤੇਰੇ ਰਿਦਮ ਲੜੇਗੀ ਨਹੀਂ ਤੇਰੇ ਨਾਲ ਵੀ ਮੈਨੂੰ ਕਹੀ ਜਾਂਦੇ ਤੂੰ ਵੱਧ ਤ- ਤੰਗ ਪਰੇਸ਼ਾਨ ਕਰਦੇ ਆ?
ਉਹ ਥੋੜਾ ਮੋਟਾ ਕਹਿ ਦਿੰਦੀ ਹੈ।
ਹਾਂ।
ਉਹਨੂੰ ਜਾ ਕੇ ਮੈਂ ਦੱਸੂਗੀ ਮੈਂ ਤੇਰਾ ਆਖਿਆ ਸੀ।
ਅੱਛਾ, ਮਜ਼ਾਕ ਆ। ਮਸਤੀ ਚੱਲਦੀ ਆ ਪੂਰੀ ਸਕੂਲ 'ਚ?
ਹਾਂ, ਮਸਤੀ ਪੂਰੀ।
ਤੇ ਸਾਰਾ ਤੋਂ ਔਖਾ ਸਬਜੈਕਟ ਕਿਹੜਾ ਲੱਗਦਾ?
ਔਖਾ ਅਮ, ਮੈਨੂੰ ਦੋ ਸਬਜੈਕਟ ਔਖੇ ਲੱਗਦੇ, ਇੰਗਲਿਸ਼ ਤੇ ਈਵੀਐਸ।
ਕਿਹੜੇ ਕਿਹੜੇ?
ਉਹ ਚੋਂ ਕੁਐਸਚਨ ਜ਼ਿਆਦਾ ਔਖੇ ਆਤੇ।
ਇੰਗਲਿਸ਼ ਤੇ ਇੰਗਲਿਸ਼ ਨਾਲੇ ਕਹਿੰਦੇ ਅੰਗਰੇਜ਼ੀ ਬੋਲਣੀ ਚਾਹੀਦੀ ਆਪਾਂ ਨੂੰ।
ਨਹੀਂ, ਬੋਲ ਤਾਂ ਲੈਂਦੀ ਆ।
ਹਾਂ।
ਅਹ, ਕੀ ਹੁੰਦਾ ਹੈ, ਉਹਦੇ ਕੁਐਸਚਨਸ ਜਿਹੜੇ ਹੈਗੇ ਆ ਨਾ, ਉਹਨਾਂ ਦੇ ਆਨਸਰਸ ਥੋੜੇ ਜਿਹੇ ਔਖੇ ਹੁੰਦੇ ਆ।
ਯਾਦ ਕਰਨਾ ਔਖਾ ਲੱਗਦਾ। ਅੱਛਾ, ਉਹਦੇ ਕਰਕੇ ਤੈਨੂੰ ਔਖਾ ਲੱਗਦਾ ਜ਼ਿਆਦਾ।
ਹਾਂਜੀ।
ਘਰੇ ਕਿਹੜੀ ਕਿਹੜੀ ਖੇਡ ਖੇਡਦੇ ਹੁੰਦੇ ਹੋ?
ਮੈਂ ਫੜਨ ਫੜੀਚਾ ਖੇਡਦੀ ਆ।
ਫੜਨ ਫੜੀਚਾ? ਕਿਹਦੇ ਨਾਲ?
ਪਾਪਾ ਦੇ ਨਾਲ ਛੱਤ ਤੇ।
ਪਾਪ- ਅੱਛਾ, ਛੱਤ ਤੇ।
ਹਾਂ, ਇੱਕ ਮੈਂ ਅਸੀਂ ਅਹ, ਜਦੋਂ ਹੜ੍ਹ ਆਇਆ ਸੀ, ਉਦੋਂ ਅਸੀਂ ਅਮ, ਇੱਕ ਨਾ ਡੌਗ ਸੀਗਾ, ਉਹ ਸਾਡੇ ਉੱਤੇ ਰਹਿੰਦੇ ਸੀ, ਉੱਤੇ ਉੱਥੇ ਨਾ ਡੌਗ ਰਹਿੰਦਾ ਸੀ ਸਾਡੇ, ਉਹਦਾ ਨਾਮ ਬਰੌਨੀ ਹੈ।
ਹਾਂ। ਹੂੰ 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 ਹੂੰ। ਓਕੇ।
ਤੇ ਜਦੋਂ ਹੜ੍ਹ ਆਇਆ ਸੀ ਨਾ, ਉਹਨੂੰ ਪਤਾ ਸੀ ਵੀ ਪਾਣੀ ਆ ਰਿਹਾ ਤਾਂ ਉਹ ਉੱਤੇ ਚਲਾ ਗਿਆ ਸੀ।
ਹਾਂ। ਅੱਛਾ।
ਫਿਰ ਉਸ ਤੋਂ ਬਾਅਦ ਉਹ ਜਿਹੜੇ ਉਹ ਜ਼ਿਆਦਾਤਰ ਨਾ ਉੱਤੇ ਜਿਹੜੇ ਸੀਗੇ ਕਿਰਾਏਦਾਰ ਸਾਡੇ, ਉਹਨਾਂ ਕੋਲ ਹੀ ਰਹਿੰਦਾ ਸੀ, ਕਿਉਂਕਿ ਉਹ ਜ਼ਿਆਦਾ ਮੋਹ ਕਰਦੇ ਸੀ ਨਾ।
ਅੱਛਾ। ਹੂੰ ਹੂੰ ਹੂੰ
ਤਾਂ ਉਹਨਾਂ ਨੇ ਹੁਣ ਜਾਣਾ ਸੀਗਾ, ਹਨਾ, ਉਹਨਾਂ ਨੇ ਮਤਲਬ ਕਿ ਕਿਤੇ ਹੋਰ ਰਹਿਣ ਜਾਣਾ ਸੀ, ਤਾਂ ਉਹ ਵਿਚਾਰਾ ਉਦੋਂ ਦਾ ਉਦਾਸ ਹੀ ਬੈਠਾ ਹੈ, ਤਾਂ ਹੁਣ ਮੈਂ ਉਹਦੇ ਨਾਲ ਖੇਡਦੀ ਹਾਂ।
ਹੂੰ ਹੂੰ। ਹਾਂ ਹਾਂ। ਅੱਛਾ ਅੱਛਾ, ਵੈਰੀ ਗੁੱਡ, ਤੂੰ ਖੇਡਦੇ ਉਹਦਾ ਦਿਲ ਲਾ ਕੇ ਰੱਖ।
ਹਾਂ।
ਸੁਖਮਨੀ, ਤੂੰ ਆਪ ਵੀ ਕਦੇ ਉਦਾਸ ਹੁੰਨੀ ਹੈ?
ਨਹੀਂ, ਥੋੜਾ ਥੋੜਾ ਆਉਂਦੀ ਹੈ।
ਕਦੋਂ ਕਦੋਂ?
ਅਮ, ਅਹ, ਜਦੋਂ ਮੈਨੂੰ ਥੋੜੇ ਥੋੜੇ ਟੈਸਟ ਨਹੀਂ ਆਉਂਦੇ ਨਾ, ਮੈਂ ਥੋੜਾ ਜਿਹਾ ਉਹ ਹੋ ਜਾਂਦਾ ਮੈਨੂੰ ਵੀ ਅਹ, ਮੇਰੇ ਘੱਟ ਮਾਰਕਸ ਆਉਣਗੇ, ਕਿਉਂਕਿ ਮੈਨੂੰ ਐ ਹੁੰਦਾ ਵੀ ਮੈਂ ਆਪਣੇ ਮੰਮਾ ਪਾਪਾ ਦਾ ਨਾਮ ਰੋਸ਼ਨ ਕਰਨਾ ਹੈ।
ਹਾਂ। ਅੱਛਾ, ਵੈਰੀ ਗੁੱਡ, ਮੰਮਾ ਪਾਪਾ ਦਾ ਨਾਮ ਰੋਸ਼ਨ ਕਰਨਾ।
ਹਾਂ।
ਬੇਟਾ, ਫਿਰ ਪੜ੍ਹਦੇ ਕਿੰਨੇ ਕੁ ਗਏ?
ਪੜ੍ਹਦੀ ਆ ਮੈਂ, ਇੰਗਲਿਸ਼ ਵੀ ਪੜ੍ਹਦੀ ਆ।
ਅੱਛਾ, ਫਿਰ ਨਾਲੇ ਕਹਿੰਦੇ ਵੀ ਇੰਗਲਿਸ਼ ਮੈਨੂੰ ਔਖੀ ਲੱਗਦੀ ਆ।
ਹੂੰ। ਨਹੀਂ, ਉਹ ਥੋੜੀ ਪੜ੍ਹਨ ਚ ਔਖੀ ਲੱਗਦੀ ਹੈ।
ਅੱਛਾ, ਸਭ ਤੋਂ ਵੱਧ ਟੀਚਰ ਕਿਹੜਾ ਡਾਂਟ ਹੁੰਦਾ, ਬੱਚਿਓ ਐਂ ਕਿਹੜਾ ਕਰਦਾ ਹੁੰਦਾ?
ਅਹ ਪੰਜਾਬੀ ਵਾਲੀ ਮੈਮ, ਉਹ ਥੋੜਾ ਜਿਹਾ ਡਾਂਟਦੇ ਆ।
ਪੰਜਾਬੀ ਵਾਲੀ ਮੈਡਮ। ਅੱਛਾ, ਡਾਂਟਦੇ ਵੀ ਨੇ।
ਹਾਂ।
ਤੇ ਕਵਿਤਾਵਾਂ ਪੜ੍ਹਦੇ ਹੁੰਦੇ ਉੱਥੇ?
ਹਾਂਜੀ।
ਅੱਛਾ, ਫਿਰ ਬਾਤਾਂ ਪਾਉਂਦੇ ਹੁੰਦੇ ਆ ਸਕੂਲ 'ਚ? ਕਈ ਵਾਰ ਕਹਿੰਦੇ ਨੇ ਦਿਨੇ ਦੀ ਬਾਤਾਂ ਪਾਈਂਦੇ, ਮਾਮਾ ਰਾਹ ਭੁੱਲ ਜਾਂਦਾ ਹੁੰਦਾ।
ਨਾ।
ਬਾਤਾਂ ਪਾਉਂਦੇ ਹੁੰਦੇ ਆ?
ਅਸੀਂ ਜ਼ਿਆਦਾਤਰ ਤਾਂ ਬੁੱਕ ਰੀਡਿੰਗ ਹੀ ਕਰਦੇ ਆ।
ਅੱਛਾ, ਘਰੇ ਡੈਡੀ ਬਾਤਾਂ ਸੁਣਾਉਂਦੇ ਨੇ?
ਹੂੰ। ਹਾਂ, ਪਾਪਾ, ਅਹ, ਮੇਰੀ ਦਾਦੀ ਆਈ ਸੀ ਜਦੋਂ, ਉਹ ਮੈਨੂੰ ਰੂਪ ਤੇ ਬਸੰਤ ਦੀ ਕਹਾਣੀਆਂ ਸੁਣਾਉਂਦੀ ਸੀ।
ਹਾਂ। ਅੱਛਾ, ਕੀ ਵਧੀਆ ਲੱਗਿਆ ਉਹਦਾ ਰੂਪ ਬਸੰਤ 'ਚ?
ਉਹ ਮੈਂ ਭੁੱਲ ਗਈ ਥੋੜਾ ਜਿਹਾ।
ਥੋੜਾ ਜਿਹਾ ਭੁੱਲ ਗਈ, ਖਾਸਾ ਨਹੀਂ ਭੁੱਲੀ?
ਨਾ।
ਹਾਂ, ਬਾਤਾਂ ਆਉਂਦੀਆਂ ਨੇ ਵੈਸੇ ਤੈਨੂੰ?
ਅਹ, ਬਾਤਾਂ?
ਹੂੰ।
ਨਾ।
ਅੱਛਾ, ਬਾਤਾਂ ਪਾਈਆਂ ਨੇ ਤੈਨੂੰ?
ਹੂੰ।
ਮੈਂ ਬਾਤ ਪਾਵਾਂ? ਨਾਲੇ ਕਹਿੰਦੇ ਮਾਮਾ ਰਾਹ ਭੁੱਲ ਜਾਂਦਾ ਹੁੰਦਾ। ਹੈਂ?
<laughs>
ਹੈਂ? ਮਾਮਾ ਰਾਹ ਭੁੱਲ ਜਾਂਦਾ। ਇੱਕ ਉਹ ਨਹੀਂ ਹੁੰਦਾ ਹੈਗਾ ਅਹ, ਬਾਰਾਂ ਭਾਈ ਇੱਕ ਰਜ਼ਾਈ?
ਹਾਂ। ਮੈਂ ਸੁਣਿਆ ਹੀ ਨਹੀਂ।
ਸੁਣਿਆ ਨਹੀਂ ਤੈਂ?
ਮੈਂ ਪੰਜਾਬੀ ਕਹਾਣੀਆਂ ਸੁਣੀਆਂ ਹੀ ਨਹੀਂ ਹੈਗੀਆਂ।
ਖਾਧੇ ਦਾ ਹੈਗਾ ਤੂੰ ਬਾਰਾਂ ਭਾਈ ਇੱਕ ਰਜ਼ਾਈ ਵਾਲਾ?
ਨਾ।
ਖਾਂਦੇ ਵੀ ਨਹੀਂ? ਦੱਸਦਾ, ਸੰਤਰਾ।
ਹਾਂ ਹਾਂ।
ਹੈਂ? ਬਾਰਾਂ ਭਾਈ ਇੱਕ ਰਜ਼ਾਈ ਹੁੰਦੀ ਹੈ ਨਾ ਉਹਦੇ, ਹੈਨਾ?
ਸੰਤਰਾ।
ਉਹ ਚੀਜ਼ ਹੁੰਦੀ ਹੈ ਨਾ, ਬਾਤਾਂ ਪਾਉਂਦੇ ਨੇ। ਫਿਰ ਐਂ ਦੱਸ, ਘਰੇ ਵੱਧ ਡਾਂਟਦਾ ਕੌਣ ਆ, ਮੰਮੀ ਕਿ ਡੈਡੀ?
ਅਮ, ਪਾਪਾ।
ਪਾਪਾ ਡਾਂਟਦੇ ਨੇ?
ਲੇਕਿਨ ਪਰ ਥੋੜਾ ਹੀ ਡਾਂਟਦੇ ਨੇ।
ਅੱਛਾ।
ਐ ਮਤਲਬ ਕਿ ਅਹ, ਜ਼ਿਆਦਾ ਨਹੀਂ ਡਾਂਟਦੇ, ਉਹ ਤਾਂ ਸ- ਸਮਝਾਉਂਦੇ ਨੇ ਹਨਾ, ਜਿਵੇਂ ਕੋਈ ਗਲਤ ਕੰਮ ਕਰਦਾ ਤਾਂ ਉਹ ਬਸ ਦੱਸਦੇ ਨਹੀਂ ਵੀ ਐਂ ਐ ਨਹੀਂ ਕਰਨਾ ਹੈਗਾ, ਉਹ ਸਮਝਾਉਂਦੇ ਨੇ ਬਸ।
ਅੱਛਾ। ਹੂੰ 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 ਹੂੰ। ਠੀਕ ਠੀਕ। ਸੁਖਮਨੀ, ਵੱਡਿਆ ਹੋ ਕੇ ਤੂੰ ਐਕਟਰ ਬਣਨਾ, ਉਹਦੇ ਲਈ ਹੁਣ ਕੀ ਕੀ ਕਰ ਰਹੀ ਹੈ?
ਮੈਂ ਉਹਦੇ ਲਈ ਨਿਰਭੈ ਧਾਲੀਵਾਲ ਸਰ ਜੀ ਕੋਲ, jobanopenairtheatre ਹੈ ਉਹਨਾਂ ਦਾ, ਉਹਨਾਂ ਕੋਲ ਐਕਟਿੰਗ ਕਰ ਰਹੀ ਹਾਂ ਮੈਂ, ਨਾਟਕ ਕਰ ਰਹੀ ਹਾਂ।
ਹਾਂ ਹਾਂ। ਹਾਂ ਹਾਂ।
ਮੈਂ ਤੀਹ ਤੋਂ ਵੱਧ ਨਾਟਕ ਕਰ ਰਹੇ ਨੇ।
ਅੱਛਾ।
ਮੇਰੇ ਨਾਟਕਾਂ ਦਾ ਨਾਮ ਹੈਗਾ, ਇੱਕ ਤਾਂ ਨਿਰਭੈ ਸਰ ਜੀ ਨੇ ਲਿਖਿਆ ਹੈਗਾ ਅਹ, ਰੋਟੀ ਦੀ ਤਲਾਸ਼, ਤੇ ਇੱਕ ਮੈਂ ਕਿਤਾਬ ਬੋਲਦੀ ਹਾਂ, ਅਸੀਂ ਸਿਆਣੇ ਨਹੀਂ ਹੋਏ, ਅਹ, ਇੱਕ ਸੀਗਾ ਮੇਰੀ ਪਿਆਰੀ ਮਾਂ ਮੇਰੇ ਪਿਆਰੇ ਬੇਬੇ ਬਾਪੂ।
ਹਾਂ। ਹਾਂ। ਹੂੰ। ਹੂੰ ਹੂੰ।
ਹੋਰ ਵੀ ਬਹੁਤ ਸਾਰੇ ਨਾਟਕ ਕੀਤੇ ਨੇ ਮੈਂ।
ਹੂੰ। ਨਹੀਂ, ਜੇ ਮੈਂ ਤੈਨੂੰ ਆਪਣੇ ਸਕੂਲ 'ਚ ਕਹਾਂ ਵੀ ਮੇਰੇ ਸਕੂਲ 'ਚ ਨਾਟਕ ਕਰ, ਤੂੰ ਕਰ ਜਾਏਂਗੀ?
ਹਾਂ।
ਰੋਟੀ ਦੀ ਤਲਾਸ਼ ਤੇਰਾ ਮੈਂ ਨਾਟਕ ਦੇਖਿਆ, ਉਹਦਾ ਕੋਈ ਡਾਇਲੌਗ ਸੁਣਾ।
ਹਾਂਜੀ। ਉਹਦਾ ਕੋਈ ਡਾਇਲੌਗ?
ਹਾਂ।
ਹਾਂਜੀ।
ਉਹ ਹਾਂ ਬਈ ਬੱਚਿਓ, ਸਿੱਧੇ ਹੋ ਕੇ ਬਹਿ ਜਾਓ, ਨਾਲੇ ਜਿਹਨੇ ਕੰਮ ਨਹੀਂ ਕੀਤਾ ਉਹ ਖੜੇ ਹੋ ਜਾਓ। ਤੇ ਡਰਦੇ ਡਰਦੇ ਮੇਰੀਆਂ ਲੱਤਾਂ ਕੰਬਦੀਆਂ ਤੇ ਮੈਂ ਖੜਾ ਹੋ ਜਾਂਦਾ।
ਹੂੰ।
ਉਹ ਹਾਂ ਬਾਈ, ਕੰਮ ਕਿਉਂ ਨਹੀਂ ਕਰਕੇ ਲਿਆਇਆ? ਤੇਰਾ ਤਾਂ ਕੁੱਤੇ ਦੀ ਪੂੰਛ ਵਰਗਾ ਹਾਲ ਹੈ, ਜਿਹੜੀ ਕਦੇ ਸਿੱਧੀ ਨਹੀਂ ਹੁੰਦੀ।
ਹੂੰ। ਹੂੰ।
ਅੱਜ ਕਰੂੰ ਕੱਲ ਕਰੂੰ, ਅੱਜ ਕਰੂੰ ਕੱਲ ਕਰੂੰ। ਉਹ ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ, ਸਰਕਾਰ ਤੁਹਾਨੂੰ ਸਾਰਾ ਕੁਝ ਮੁਫਤ ਦਿੰਦੀ ਹੈ, ਪਰ ਫੇਰ ਵੀ ਪਤਾ ਨਹੀਂ ਤੁਸੀਂ ਕਿਉਂ ਨਹੀਂ ਪੜ੍ਹਦੇ ਹੈਗੇ।
ਹੂੰ। Very good. ਦੇਖੋ, ਤੇਰੇ ਡਾਇਲੌਗ ਸਾਰੇ ਯਾਦ ਹੁੰਦੇ ਨੇ?
ਹਾਂਜੀ।
ਅੱਛਾ, ਆ ਇੱਕ ਪੰਜਾਬ ਸਰਕਾਰ ਦੀ ਐਡ ਚੱਲ ਰਹੀ ਹੈ ਨਾ ਉਸ ਤਰ੍ਹਾਂ, ਤੇ ਤੈਨੂੰ ਲੋਕ ਪਛਾਣਨ ਲੱਗ ਗਏ, ਜਾਣਨ ਲੱਗ ਗਏ?
ਹਾਂਜੀ, ਮੈਨੂੰ ਅਹ, ਮੇਰੀ ਇੰਸਟਾ ਆਈਡੀ ਹੈ ਅਹ, ਵੀਰਸੁਖਮਨੀ ਕੌਰ ਦੇ ਨਾਮ ਤੇ, ਤੁਸੀਂ ਸਾਰੇ ਜਾਣੇ ਉਹਨੂੰ ਫੋਲੋ ਕਰਿਓ ਤੇ ਤੁਸੀਂ ਮੈਨੂੰ ਆਪਣੇ ਆਪ ਹੀ ਪਹਿਚਾਨ ਲਓਗੇ।
ਹਾਂ। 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 ਅੱਛਾ ਅੱਛਾ, ਨਹੀਂ ਫਿਰ ਤੇਰੇ ਨਾਲ ਫੋਟੋ ਵੀ ਕਰਾਉਂਦੇ ਹੋਣਗੇ ਨਾ ਨਾ ਵੀ ਐਕਟਰ ਆ ਗਈ ਵੀਰਸੁਖਮਨੀ, ਹਨਾ?
ਹਾਂ। ਹਮ,
ਇੱਕ ਫਿਲਮ ਦੇ ਵਿੱਚ ਅਹ, ਆਪਣੀ ਨੂਰੀ ਰਿਟਰਨ ਤੇ ਦੂਸਰੀ ਆਪਣੀ ਸੀਗੀ ਹੋਰ ਕਿਹੜੀ?
ਅਹ, ਹੁਣ ਲੱਗੂਗੀ ਲੋਟਰੀ ਸਾਡੀ।
ਹਾਂ, ਹੁਣ ਲੱਗੂਗੀ ਲਾਟਰੀ, ਉਹ ਤਾਂ ਆਉਣ ਵਾਲੀ ਹੈ ਕਿ ਆ ਗਈ?
ਉਹ ਹੋਊਗੀ ਹਲੇ ਰਿਲੀਜ਼, ਉਹਦਾ ਹਲੇ ਡਬਿੰਗ ਸਰ ਦੀ ਰਹਿ ਗਈ ਨਾ, ਨਿਰਭੈ ਸਰ ਜੀ ਦੀ, ਤੇ ਫਿਰ ਜਦੋਂ ਪੂਰਾ ਕੰਮ ਖਤਮ ਹੋ ਗਿਆ ਫਿਰ ਰਿਲੀਜ਼ ਹੋਊਗੀ।
ਠੀਕ ਆ। ਹਾਂ। ਅੱਛਾ।
ਕਰਨੀ ਤਾਂ ਅਸੀਂ ਨਵੇਂ ਸਾਲ ਨੂੰ ਸੀਗੀ, ਅਹ ਪਰ ਉਹ ਹੋ, ਹੋ ਨਹੀਂ ਸਕੀ ਨਾ, ਵਿੱਚੋਂ ਵਿੱਚੋਂ ਮੇਰੀ ਵੀ ਡਬਿੰਗ ਰਹਿ ਗਈ ਸੀ।
ਹਾਂ ਹਾਂ। ਅੱਛਾ ਅੱਛਾ। ਓਕੇ, ਡਬਿੰਗ ਕਰਦੇ ਡਰ ਨਹੀਂ ਲੱਗਦਾ? ਕਿਉਂ?
ਅਹ ਨਹੀਂ, ਮੈਂ ਤਾਂ ਵੀਡੀਓਜ਼ ਬਣਾਉਂਦੀ ਰਹਿੰਦੀ ਹਾਂ।
ਅੱਛਾ, ਵੀਡੀਓਜ਼ ਬਣਾਉਂਦੀ ਰਹਿੰਦੀ, ਵੈਰੀ ਗੁੱਡ।
ਹਾਂ।
ਤੇ ਬੋਲੀਆਂ ਪਾਉਂਦੇ ਫਿਰ ਸਕੂਲ 'ਚ?
ਬੋਲੀਆਂ?
ਹਾਂ।
ਅਹ ਹਾਂ, ਮੈਂ ਪਾਉਂਦੀ ਹਾਂ, ਪਰ ਅਹ, ਜਦੋਂ ਲੋਹੜੀ ਆਈ ਸੀ ਸਿਰਫ ਉਦੋਂ ਹੀ ਪਾਈ ਸੀ ਮੈਂ।
ਹਾਂ। ਹਾਂ। ਠੀਕ ਹੈ।
ਉਦੋਂ ਵੀ ਮੈਮ ਨੇ ਥੋੜੀ ਘੱਟ ਹੀ ਪਾਉਣ ਦਿੱਤੀ ਹੈ।
ਕਿਆ ਤੇ ਸਕੂਲ 'ਚ ਲੈਂਦੇ ਹੋ ਫੰਕਸ਼ਨ 'ਚ ਪਾਰਟੀਸਪੇਟ ਕਰਦੇ ਹੋ?
ਹਾਂਜੀ, ਮੈਂ ਲੋਹੜੀ ਦੇ ਅਹ, ਸਾਡਾ ਪ੍ਰੋਗਰਾਮ ਹੋਇਆ ਸੀ ਲੋਹੜੀ ਤੇ, ਤੇ ਉਦੋਂ ਮੈਂ ਕੀਤਾ ਸੀ।
ਠੀਕ ਹੈ। ਹੂੰ, ਚਲ ਇੱਕ ਬੋਲੀ ਸੁਣਾ ਫਿਰ।
ਬੋਲੀ?
ਹਾਂ।
ਅਮ, ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂ ਅਹ, ਖੱਟ ਕੇ ਲਿਆਂਦੇ, ਖੱਟ ਕੇ ਲਿਆਂਦਾ ਕੱਦ- ਖੱਟ ਕੇ ਲਿਆਂਦੇ ਕੱਦੂ, ਉਹ ਸੁਣੋ ਪਿੰਡ ਵਾਲੇ, ਖੱਟ ਕੇ ਲਿਆਂਦੀਆਂ ਤੋਰੀਆਂ, ਉਹ ਸੁਣੋ ਪਿੰਡ ਵਾਲਿਓ, ਮੇਰਾ ਮੁੰਡਾ ਲਿਆਊਗਾ ਗੋਰੀ।
ਹਾਂ। ਹੂੰ। ਆ ਗੋਰੀ ਹੈ ਨਾ, ਬ- ਬਾਹਰ ਵੀ ਜਾਣਾ ਤੂੰ, ਕੈਨੇਡਾ ਅਮਰੀਕਾ?
ਹਾਂ, ਮਜ਼ਾ।
ਜਾਣਾ, ਪ੍ਰੋਗਰਾਮ ਕਰਨ ਜਾਣਾ, ਸ਼ੋਅ ਕਰਨ ਜਾਇਆ ਕਰੀਂ।
ਹਮ,
ਵੈਰੀ ਗੁੱਡ, ਸ਼ੋਅ ਕਰਨੇ ਵੀ ਚਾਹੀਦੇ ਨੇ ਆਪਾਂ ਨੂੰ, ਹਨਾ?
ਹਾਂ।
ਅਹ ਤੁਸੀਂ ਮਿਹਨਤ ਕਰ ਰਹੇ ਹੋ ਤਾਂ ਅੱਗੇ ਅੱਗੇ ਮੈਂ ਕੁਦਰਤੀ ਤੌਰ ਤੇ ਵਾਹਿਗੁਰੂ ਕਾਮਯਾਬੀ ਤੁਹਾਨੂੰ ਦੇ- ਦੇਵੇਗਾ, ਹਨਾ?
Thank you.
ਨਾਲ ਦੇ ਬੱਚਿਆਂ ਨਾਲ ਫਿਰ ਮਸਤੀ ਕਿਵੇਂ ਹੁੰਦੀ ਹੈ?
ਮਸਤੀ ਜਦੋਂ ਮੈਮ ਮਤਲਬ ਕਿ ਕਲਾਸ ਚੋਂ ਚਲੇ ਜਾਂਦੇ ਨੇ, ਉਦੋਂ ਸਾਰੀ ਕਲਾਸ ਨਾ ਰੌਲਾ ਪਾਉਣ ਲੱਗ ਪੈਂਦੀ ਹੈ।
ਹਾਂ ਹਾਂ। ਓਕੇ।
ਤੇ ਉਹ ਮੈਂ ਮਤਲਬ ਕਿ ਮੈਂ ਤਾਂ ਰੌਲਾ ਪਾਉਂਦੀ ਨਹੀਂ, ਮੈਂ ਤਾਂ ਬਸ ਆਪਣਾ ਦੇਖ ਰਹੀ ਹੁੰਦੀ ਹਾਂ ਕਿਵੇਂ ਬੱਚਾ ਰੌਲਾ ਪਾ ਰਹੇ ਹੁੰਦੇ ਆ।
ਹੂੰ। ਅੱਛਾ।
ਤੇ ਇੱਕ ਸਾਡੀ ਡਿਸਿਪਲਿਨ ਮੋਨੀਟਰ ਹੈ, ਤੇ ਉਹ ਕੀ ਕਰਦੀ ਹੈ, ਮੈਮ ਦੇ ਜਾਣ ਤੋਂ ਬਾਅਦ ਨਾ ਅਹ, ਕੀ ਹੁੰਦਾ, ਜਿਹੜਾ ਬੋਲ ਰਿਹਾ ਹੁੰਦਾ ਉਹਦਾ ਨਾਮ ਲਿਖ ਦਿੰਦੀ ਹੈ, ਉਹ ਸਪੈਲਿੰਗ ਹੀ ਗਲਤ ਲਿਖ ਦਿੰਦੀ ਹੈ।
ਹਾਂ। ਹੂੰ। ਹੂੰ।
ਤੇ ਉਦੋਂ ਫਿਰ ਅਮ, ਜਿਨ੍ਹਾਂ ਦੇ ਨਾਮ ਲਿਖੇ ਹੁੰਦੇ ਆ, ਸਪੈਲਿੰਗ ਗਲਤ ਲਿਖੇ ਹੁੰਦੇ ਆ, ਤੇ ਉਹ ਬੱਚੇ ਰੌਲਾ ਪਾਉਣ ਹੋਰ ਲੱਗ ਪੈਂਦੇ ਹੁੰਦੇ ਆ ਵੀ ਤੂੰ ਮੇਰੇ ਨਾਮ ਗਲਤ ਪਾਤਾ, ਤੂੰ ਮੇਰਾ ਨਾਮ ਗਲਤ ਪਾਤਾ।
ਅੱਛਾ, ਉਹਨੂੰ ਸਪੈਲਿੰਗ ਮਿਸਟੇਕ ਆ। ਹੂੰ। ਹੂੰ। ਹਾਂ। <laughs> ਇਹੋ ਜਿਹਾ ਕੁਛ ਚੱਲਦਾ ਤੇਰਾ, ਹਨਾ?
ਹਾਂਜੀ। ਹਾਂਜੀ।
ਤੇ ਬਾਕੀ ਫਿਰ ਬਾਕੀ ਬੱਚੇ ਸਕੂਲ ਦੇ ਵਿੱਚ ਤੈਨੂੰ ਪੂਰੀ ਰਿਕਗਨਾਈਜ਼ ਹੈਗੀ ਆ ਵੀ ਹਾਂ ਵੀ ਸੁਖਮਨੀ ਆ, ਇਹ ਐਕਟਰ ਆ?
ਹਾਂਜੀ, ਮੈਨੂੰ ਮੈਂ ਪੰਜਾਬ ਪੰਜਾਬੀ ਪੰਜਾਬ ਲੈਵਲ ਦੇ ਮੈਂ ਭੰਗੜਾ ਕੰਪੀਟੀਸ਼ਨ ਜਿੱਤ ਚੁੱਕੀ ਹਾਂ।
ਓਕੇ।
ਤੇ ਉਦੋਂ ਮੈਂ ਜਿਹੜੀਆਂ ਵੀ ਟਰੋਫੀਆਂ ਜਿੱਤੀਆਂ ਸੀ, ਉਹ ਮੈਂ ਆਪਣੇ ਸਕੂਲ ਵਿੱਚ ਵੀ ਦਿਖਾਈਆਂ।
ਹਾਂ ਹਾਂ। ਅੱਛਾ।
ਤੇ ਉੱਥੇ ਮੈਂ ਮੇਰੀ ਪ੍ਰਿੰਸੀਪਲ ਮੈਮ ਨੂੰ ਵੀ ਦਿਖਾਈਆਂ।
ਹੂੰ ਹੂੰ।
ਤੇ ਮੇਰੇ ਬੱਚੇ ਜਿਹੜੇ ਵੀ ਮੇਰੀ ਕਲਾਸ ਦੇ ਹੈਗੇ ਆ, ਉਹ ਮੈਨੂੰ ਸਾਰੇ ਜਾਣਦੇ ਆ। ਹੋਰ ਵੀ ਜਿਹੜੇ ਅਹ, ਕਲਾਸਾਂ ਦੇ ਬੱਚੇ ਹੈਗੇ ਆ, ਉਹ ਵੀ ਮੈਨੂੰ ਜਾਣਦੇ ਆ।
ਹੂੰ। ਹੂੰ ਹੂੰ
ਉਹ ਜਦੋਂ ਵੀ ਮੈਂ ਗਰਾਊਂਡ 'ਚ ਜਾਂਦੀ ਹਾਂ, ਉੱਥੇ ਸਾਰੇ ਬੱਚੇ ਲੰਚ ਕਰਦੇ ਆ ਨਾ, ਅਸੀਂ ਗਰਾਊਂਡ 'ਚ ਹੀ ਕਰਦੇ ਆ।
ਹੂੰ। ਅੱਛਾ।
ਤੇ ਉਹ ਕਹਿੰਦੇ ਆ, ਅਹ, ਆਪ ਵੀਰ ਸੁਖਮਨੀ ਹੋ ਨਾ, ਕਿਉਂਕਿ ਅਸੀਂ ਹਿੰਦੀ ਬੋਲਦੇ ਆ ਨਾ, ਆਪ ਵੀਰ ਸੁਖਮਨੀ ਹੋ ਨਾ, अब आप वो ही हो ना जिसने ट्रॉफी जीती थी?
ਹਾਂ। ਹਾਂ।
ਮੈਂ ਕਿਹਾ ਹਾਂਜੀ।
ਅੱਛਾ। ਹਾਂ। ਨਹੀਂ ਆ ਨਾਨਕੇ ਜਾ ਓਕੇ, ਨਾਨਕੇ ਜਾਂਦੀ ਆ ਪੁੱਤ?
ਫਿਰ ਉਹ ਮੇਰੇ ਫਰੈਂਡਸ ਬਣ ਜਾਂਦੇ ਆ। ਹਾਂਜੀ, ਅਹ, ਉੱਥੇ ਮੇਰੇ ਮਾਮੂ ਦਾ ਬੇਟਾ ਹੈ।
ਅੱਛਾ।
ਉਹ ਇੱਕ ਫਨੀ ਗੱਲ ਹੈ, ਮੈਂ ਤੁਹਾਨੂੰ ਦੱਸਦੀ ਹਾਂ।
ਹਾਂ ਹਾਂ, ਬਿਲਕੁਲ।
ਇੱਕ ਦਿਨ ਅਸੀਂ ਗਏ ਸੀ ਮੇਰੇ ਮਾ- ਅਹ ਨਾਨਕੇ, ਤੇ ਉੱਥੇ ਮੇਰੇ ਮਾਮੂ ਦਾ ਬੇਟਾ ਨਾ ਇੱਕ ਸਾਡੇ ਨਾਲ ਸੋ ਗਿਆ ਸੀ।
ਹੂੰ ਹੂੰ। ਹੂੰ।
ਤੇ ਉਸ ਤੋਂ ਅਗਲੇ ਦਿਨ ਮੈਂ ਅਹ ਮੰਮਾ ਨੇ ਨਾ ਮੇਰੀ ਮਾਸੀ ਦੇ ਘਰ ਸੋਣਾ ਸੀ, ਸਾਡੇ ਮਾਸੀ ਦਾ ਘਰ ਵੀ ਨੇੜੇ ਹੀ ਆ ਉੱਥੇ।
ਅੱਛਾ।
ਤੇ ਮੰਮਾ ਚਲੇ ਗਈ, ਕਿਉਂਕਿ ਜਿਹੜਾ ਮਾਮੂ ਦਾ ਬੇਟੇ ਦਾ ਨਾਮ ਸੀ ਅੰਗਦ।
ਹੂੰ। ਅੱਛਾ।
ਅੰਗਦ ਨੇ ਨਾ ਕੀ ਕਰਨਾ ਸੀ, ਮੇਰੇ ਮਾਸੀ ਦੇ ਨਾਲ ਹੀ ਪੈਂਦਾ ਸੀ।
ਹਾਂ ਹਾਂ।
ਤੇ ਜੇ ਮਾਸੀ ਨਹੀਂ ਹੁੰਦੀ ਨਾ, ਉਹ ਪੈਂਦਾ ਨਹੀਂ।
ਹੂੰ।
ਤੇ ਉਹਨੇ ਊਂ ਚਲਾਕੀ ਮਾਰਤੀ, ਕਹਿਤਾ ਵੀ ਮੈਂ ਤੁਹਾਡੇ ਨਾਲ ਪਾਉਂਗਾ।
ਹੂੰ।
ਅਸੀਂ ਉੱਤੇ ਪੈ ਗਏ ਹਨਾ।
ਅੱਛਾ। ਹੂੰ।
ਮੈਂ ਉਹਨੂੰ ਕਹਿਤਾ ਵੀ ਆਪਾਂ ਨਾ ਕੀ ਹੁੰਦਾ ਮੂਵੀ ਦੇਖਾਂਗੇ।
ਹੂੰ ਹੂੰ।
ਉਹ ਹੈਗਾ ਚਾਰ ਸਾਲਾਂ ਦਾ।
ਅੱਛਾ।
ਤੇ ਮੈਂ ਕਿਹਾ ਮੈਂ ਤੈਨੂੰ ਐਕਟਿੰਗ ਸਿਖਾਉਂਗੀ।
ਹੂੰ।
ਤੇ ਉਹ ਉੱਤੇ ਚਲੇ ਗਏ ਅਸੀਂ, ਉਹਦੇ ਮੰਮਾ ਅਹ, ਮਾਮੂ ਮਾਮੀ ਸੋ ਗਏ।
ਹੂੰ। ਹੂੰ।
ਤੇ ਅੰਗਦ ਅਹ, ਸਾਡੇ ਨਾਲ ਮਾੜਾ ਜਿਹਾ ਪੈ ਗਿਆ।
ਹੂੰ।
ਤੇ ਫਿਰ ਜ- ਪਾਪਾ ਵਾਸ਼ਰੂਮ ਗਏ ਸੀ, ਜਦੋਂ ਵਾਸ਼ਰੂਮ ਤੋਂ ਬਾਹਰ ਆਏ, ਅੰਗਦ ਉੱਠ ਕੇ ਕਹਿੰਦਾ ਇਹ ਦਰਵਾਜ਼ਾ ਖੋਲ, ਉਹ ਹਿੰਦੀ 'ਚ ਬੋਲਦਾ, ਇਹ ਦਰਵਾਜ਼ਾ ਖੋਲਣਾ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਮੈਂ ਤਾਂ ਵੈਸੇ ਹੀ ਬੋਲ ਰਹਾ ਥਾ, ਮੈਂ ਤਾਂ ਨੀਚੇ ਜਾ ਰਹਾ ਹੂੰ।
<laughs> ਤੇ ਤੁਹਾਡੇ ਨਾਲ ਚਲਾਕੀ ਕਰ ਗਿਆ।
ਉਹ ਸਾਡੇ ਨਾਲ ਚਲਾਕੀ ਕਰ ਗਿਆ। ਹਾਂ।
ਤੂੰ ਤਾਂ ਨਹੀਂ ਚਲਾਕੀ ਕਰਦੀ ਕਿਸੇ ਨਾਲ ਪਤਾ?
ਨਾ।
ਕਿਉਂ?
ਮੈਨੂੰ ਮਤਲਬ ਕਿ ਇੱਕ ਵਾਰ ਮੈਂ ਆਪਣੇ ਪਾਪਾ ਨਾਲ ਕੀਤੀ ਸੀ।
ਹਾਂ।
ਮੈਂ ਆਪਣੇ ਪਾਪਾ ਨੂੰ ਆਖਿਆ ਸੀ, ਅਹ, ਮਤਲਬ ਕਿ ਛੋਟੀ ਜਿਹੀ ਗੱਲ ਹੈ।
ਹੂੰ ਹੂੰ
ਮੈਂ ਕਿਹਾ ਪਾਪਾ, ਅਹ, ਪਾਪਾ ਨੇ ਨਾ ਦੁੱਧ ਰੱਖਿਆ ਸੀ, ਪਾਪਾ ਆਰਾਮ ਨਾਲ ਪੈ ਗਏ ਚਲਾ ਕੇ।
ਹੂੰ
ਮੈਂ ਪਾਪਾ ਨੂੰ ਨਾ ਐਂ ਕਹਿਤਾ, ਪਾਪਾ ਦੁੱਧ ਨਿਕਲ ਗਿਆ, ਤੇ ਪਾਪਾ ਭੱਜ ਕੇ ਦੇ ਦੇਖਿਆ, ਗੈਸ ਤਾਂ ਮੈਂ ਹੀ ਬੰਦ ਕੀਤਾ ਪਿਆ।
ਹਾਂ ਹਾਂ। ਅੱਛਾ, ਨਹੀਂ ਤੇ ਪਾਪਾ ਘਰੇ ਕੰਮ ਕਰਦੇ ਨੇ?
ਹਾਂਜੀ, ਪਾਪਾ ਤਾਂ ਮੈਂ ਹੈਲਪ ਕਰਾਨੀ ਆ ਨਾਲ, ਜਿਵੇਂ ਭਾਂਡੇ ਧੋਣੇ ਹੁੰਦੇ ਆ ਮੰਮਾ।
ਅੱਛਾ, ਪਾਪਾ ਭਾਂਡੇ ਧੋਂਦੇ ਨੇ?
ਹਾਂਜੀ।
ਹਾਂ, ਰੋਟੀ ਪਕਾਉਂਦੇ ਨੇ ਪਾਪਾ?
ਹਾਂਜੀ, ਅਹ ਪਾਪਾ ਪਰੌਂਠੇ ਪਕਾਉਂਦੇ ਨੇ।
ਮੰਮਾ ਨਹੀਂ ਬਣਾਉਂਦੇ?
ਮੰਮਾ ਅਹ, ਮੈਂ- ਜਦੋਂ ਮੈਂ ਸਕੂਲ ਜਾਣਾ ਹੁੰਦਾ ਉਦੋਂ ਪਕਾ ਕੇ ਚਲ ਜਾਂਦੇ ਨੇ, ਮੈਂ ਵੀ ਰੋਟੀਆਂ ਪਕਾ ਲੈਂਦੀ ਹਾਂ।
ਹਾਂ, ਐਡੀ ਛੋਟੀ ਛੋਟੀ।
ਆਲੂ ਦੇ ਪਰੌਂਠੇ ਵੀ।
ਅੱਛਾ।
ਹਾਂ।
ਅੱਛਾ, ਤੈਨੂੰ ਖਾਣੇ 'ਚ ਸਭ ਤੋਂ ਵੱਧ ਕੀ ਚੀਜ਼ ਪਸੰਦ ਆ?
ਮੈਨੂੰ ਅ- ਆਲੂ ਦਾ ਪਰੌਂਠਾ।
ਹੂੰ, ਚਿਪਸ ਕੁਰਕੁਰੇ ਖਾਈਦੇ ਨੇ?
ਨਹੀਂ, ਉਹ ਤਾਂ ਪਾਪਾ ਦਿੰਦੇ ਹੀ ਨਹੀਂ ਹੈ।
ਦਿਲ ਕਰਦਾ?
ਦਿਲ ਥੋੜਾ ਜਿਹਾ ਕਰਦਾ ਹੈ।
ਅੱਛਾ, ਮੈਗੀ ਖਾਣੀ?
ਮੈਗੀ ਤਾਂ ਬਿਲਕੁਲ ਵੀ ਨਹੀਂ।
ਅੱਛਾ, ਖਾਣੀ ਨਹੀਂ ਤੂੰ? ਕਿਉਂ?
ਉਹ ਊਂ ਮੈਂ ਬ੍ਰੈਡ ਤੇ ਜਿਵੇਂ ਨਿਊਟੇਲਾ ਨਹੀਂ ਹੁੰਦਾ, ਉਹ ਲਾ ਕੇ ਸੁਬਾਹ ਖਾ ਕੇ ਚਲ ਜਾਂਦੀ ਹਾਂ ਮੈਂ ਸਕੂਲ।
ਹਾਂ ਹਾਂ ਹਾਂ। ਓਕੇ।
ਹਾਂ।
ਨਹੀਂ ਫਿਰ ਜਦ ਤੁਸੀਂ ਪਾਪਾ ਕੰਮ ਕਰਦੇ ਨੇ ਹਨਾ ਤੇਰੇ, ਪੋਚੇ ਵੀ ਲਾਉਂਦੇ ਨੇ?
ਹਾਂਜੀ। ਨਹੀਂ, ਪੋਚੇ ਨਹੀਂ ਲਾਉਂਦੇ।
ਤੇ ਪੋਚੇ ਮੰਮਾ ਲਾਉਂਦੇ ਨੇ?
ਉਹ ਸਿਰਫ ਭਾਂਡੇ ਹੀ ਧੋਂਦੇ ਨੇ, ਰੋਟੀ ਤਾਂ ਪਰੌਂਠਾ ਤਾਂ ਥੋੜਾ ਥੋੜਾ ਕਦੇ ਕਦੇ ਬਣਾਉਂਦੇ ਨੇ।
ਕਦੇ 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 ਕਦੇ।
ਹਾਂ।
ਅੱਛਾ ਅੱਛਾ, ਤੂੰ ਸਾਰੇ ਕੰਮ ਕਰਦੀ ਹੈ?
ਹਾਂ, ਮੈਂ ਆਲੂ ਦਾ ਪਰੌਂ ਮੈਂ ਤੁਸੀਂ ਇੰਸਟਾਗ੍ਰਾਮ ਤੇ ਦੇਖਿਓ ਮੇਰੇ, ਮੈਂ ਨਾ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ, ਉਦੋਂ ਮੈਂ ਨਿੱਕੀਆਂ ਨਿੱਕੀਆਂ ਰੋਟੀਆਂ ਤੇ ਇੱਕ ਛੋਟਾ ਜਿਹਾ ਮੰਮਾ ਨੇ ਸਰ੍ਹੋਂ ਦਾ ਸਾਗ ਬਣਾਇਆ ਸੀ।
ਹਾਂ ਹਾਂ ਹਾਂ। ਹੂੰ।
ਉਹ ਮੈਂ ਇੱਕ ਨਾ ਆਪਣਾ ਦਿਮਾਗ ਲਾ ਲਿਆ, ਨਿੱਕੀਆਂ ਨਿੱਕੀਆਂ ਪੰਜ ਅਹ, ਰੋਟੀਆਂ ਬਣਾ ਲਈਆਂ ਤੇ ਇੱਕ ਖਾਲੀ ਢੱਕ ਅਹ, ਢੱਕਣ ਸੀਗਾ ਕੋਕ ਦਾ, ਤੇ ਉਹਦੇ ਵਿੱਚ ਸਾਗ ਪਾਤਾ ਤੇ ਇੱਕ ਮੇਰੇ ਕੋਲ ਨਿੱਕਾ ਜਿਹਾ ਚਮਚ ਸੀ, ਉਹ ਰੱਖਤਾ।
ਹੂੰ। ਹਾਂ। ਹੂੰ ਹੂੰ। ਅੱਛਾ। ਹੂੰ।
ਤੇ ਮੈਂ ਵੀਡੀਓ ਪਾਈ ਹੈ ਤੇ ਉਹ 'ਚ ਮੈਂ ਕਹਿ ਰਹੀ ਹਾਂ ਕਿ ਆਹ ਮੈਂ ਪੰਜ ਪਿਆਰਿਆਂ ਲਈ ਬਣਾਏ ਹੈ ਅਹ, ਪੰਜ ਪ੍ਰਸ਼ਾਦੇ ਤੇ ਇੱਕ ਸਰ੍ਹੋਂ ਦਾ ਸਾਗ।
ਹਾਂ। ਵੈਰੀ ਗੁੱਡ। ਹੂੰ ਹੂੰ। Very good. ਤੇ ਜਾਣੀ ਕਿ ਤੈਨੂੰ ਹੈਗਾ ਗੁਰੂਆਂ ਦਾ ਸਾਰਿਆਂ ਦੇ ਨਾਂ ਯਾਦ ਨੇ?
ਹਾਂਜੀ।
ਅੱਛਾ, ਤੇ ਸੁਖਮਨੀ, ਜਦੋਂ ਤੁਸੀਂ ਕਲਾਸ ਦੇ ਵਿੱਚ ਹੁੰਦੇ ਹੋ, ਝੂਠ ਬੋਲਦੇ ਹੁੰਦੇ ਹੋ?
ਹਾਂਜੀ। ਨਾ ਕਿਉਂ?
ਟੀਚਰਾਂ ਤਾਂ ਝੂਠ ਬੋਲ ਦਿੰਦੇ ਨੇ ਕਦੇ ਕਦੇ, ਤਾਂ ਬੋਲ ਹੀ ਲੈਂਦਾ।
ਹਾਂ, ਕਦੇ ਕਦੇ ਹਾਂ।
ਕਦੇ ਕਦੇ ਹਨਾ?
ਮੇਰੀ ਫਰੈਂਡ ਜ਼ਿਆਦਾ ਹੀ ਬੋਲਦੀ ਹੈ।
ਅੱਛਾ।
ਹਾਂ।
ਤੇ ਨਹੀਂ ਉਹ ਜ਼ਿਆਦਾ ਬੋਲਦੇ, ਤੂੰ ਘੱਟ ਬੋਲਦੀ ਹੈ?
ਹਾਂ, ਮੈਂ ਕਦੇ ਕਦੇ ਕਰ ਦਿੰਦੀ ਹਾਂ।
ਕਰ ਦਿੰਦੀ ਆ ਹਨਾ?
ਹਾਂ।
ਜਦੋਂ ਆਪਣਾ ਹੋਮਵਰਕ ਪੂਰਾ ਨਹੀਂ ਹੁੰਦਾ ਹੁੰਦਾ ਹਨਾ, ਕਈ ਵਾਰ ਘਰੋਂ ਅਸੀਂ ਆਫਿਸ ਵਾਲੇ ਦਾ ਵੀ, ਫਿਰ ਲੱਗਦਾ ਹੁੰਦਾ ਵੀ ਅੱਜ ਕੁੱਟ ਪੈਣੀ ਆ ਆਪਣੇ?
ਨਹੀਂ, ਹਾਂ, ਮੈਨੂੰ ਘਰੇ ਜਾ ਕੇ ਲੱਗਦਾ ਹੁੰਦਾ ਵੀ ਮੈਂ ਜਲਦੀ ਜਲਦੀ ਕੰਮ ਕਰ ਲਾਂ, ਨਹੀਂ ਤਾਂ ਸਕੂਲ ਜਾ ਕੇ ਕੁੱਟ ਪੈਣੀ ਹੈ।
ਹਾਂ, ਹੁਣ ਕੁੱਟ ਪਾ ਕੁੱਟ ਪੈਣੀ ਫਿਰ ਪਈ ਹੈ ਕਦੇ?
ਹਾਂ। ਅਹ, ਨਹੀਂ, ਮੈਂ ਕਰ ਲੈਂਦੀ ਹਾਂ ਕੰਮ।
ਅੱਛਾ। ਸਵੇਰੇ ਜਦ ਜਾਗਦੇ ਹੁੰਦੇ ਹਾਂ, ਜਾਗ ਨੂੰ ਸਾਡਾ ਦਿਲ ਨਹੀਂ ਕਰਦਾ ਹੁੰਦਾ ਉੱਠਣ ਨੂੰ ਹਨਾ, ਕਿਉਂ ਆ ਸੌਂ ਜੀ ਆਪਾਂ।
ਹਾਂ।
ਤੇਰੇ ਨਾਲ ਵੀ ਐਵੇਂ ਹੁੰਦਾ?
ਮੈਂ ਪਾਪਾ ਮੰਮਾ ਨੂੰ ਕਹਿੰਦੀ ਤਾਂ ਹੁੰਦੀ ਆ ਵੀ ਮੈਨੂੰ ਜਲਦੀ ਉਠਾ ਦਿਆ ਕਰੋ ਨਾ, ਕਿਉਂਕਿ ਮੈਨੂੰ ਨਾ ਜਲਦੀ ਉੱਠਣ ਦਾ ਸ਼ੌਂਕ ਬੜਾ ਹੈ।
ਅੱਛਾ।
ਪਰ ਮੈਂ ਉੱਠਦੀ ਹੈ ਹੀ ਨਹੀਂ, ਮੰਮਾ ਪਾਪਾ ਮੈਨੂੰ ਉਠਾਉਂਦੇ ਆ, ਮੈਂ ਬਸ ਉਹੀ ਨੀਂਦ 'ਚ ਹੁੰਦੀ ਹੁੰਦੀ ਆ।
ਹਾਂ। ਹੂੰ।
ਮੈਨੂੰ ਫਿਰ ਬਾਅਦ 'ਚ ਉਠਾਉਂਦੇ ਹੀ ਨਹੀਂ ਪਾਪਾ।
ਉਠਾਉਂਦੇ ਨਹੀਂ?
ਹਾਂ।
ਤੂੰ ਕਿਵੇਂ ਉੱਠਦੀ ਆ? ਉਧਰ ਕਹਿੰਦੇ ਐ ਨਹੀਂ ਕਹਿੰਦੇ ਸੁਖਮਨੀ ਉੱਠ ਜਾਓ?
ਮੈਂ ਫਿਰ ਮੰਮਾ, ਹਾਂ, ਨਹੀਂ, ਪਿਆਰ ਨਾਲ ਕਹਿੰਦੇ ਆ ਵੀ ਸੁਖਮਨੀ ਉੱਠ ਜਾ, ਸਕੂਲ ਜਾਣਾ।
ਅੱਛਾ।
ਜਦੋਂ ਸਕੂਲ ਦਾ ਨਾਮ ਆਉਂਦਾ ਉਦੋਂ ਮੈਂ ਜਲਦੀ ਜਲਦੀ ਉੱਠ ਜਾਂਦੀ ਹਾਂ।
ਹਾਂ, ਜਦੋਂ ਨੀਂਦ ਖੁੱਲ ਜਾਂਦੀ ਆ।
ਹਾਂ, ਕਿਉਂਕਿ ਜੇ ਲੇਟ ਗਏ ਸਾਨੂੰ ਨਾ ਕਲਾਸ ਦੇ ਬਾਹਰ ਖੜਾ ਦਿੰਦੇ ਆ।
ਅੱਛਾ, ਤੇ ਟੀਚਰ ਫੈਂਟਦੇ ਨੇ ਤਸੱਲੀ ਨਾਲ?
ਹਾਂ। ਹਾਂਜੀ।
ਕੁੱਟਦੇ ਨੇ?
ਹਮ,
ਕਿੰਨੇ ਕੁ ਦੇ ਬੱਚੇ ਨੂੰ ਡੰਡੇ ਪੈਂਦੇ ਨੇ ਕਲਾਸ? ਡੰਡੇ ਮਾਰਦੇ ਨੇ?
ਡੰਡੇ ਨਹੀਂ, ਥੱਪੜ ਪੈਂਦੇ ਆ।
ਹੈਂ, ਛਟਾਕੇ।
ਹਾਂ। ਹਾਂ।
ਫਿਰ ਡਰ ਨਹੀਂ ਲੱਗਦਾ ਤੈਨੂੰ ਜਾਂ ਦੂਸਰੇ ਤੇ ਪੈਂਦਾ ਹੁੰਦਾ?
ਮੇਰੇ ਤਾਂ ਪਏ ਨਹੀਂ। ਅਹ, ਇੱਕ ਸਾਡੇ ਕਦੇ ਕਦੇ ਥੱਪੜ ਪੈ ਜਾਂਦੇ ਆ।
ਹਾਂ।
ਇੱਕ ਵਾਰ ਸਾਡੇ ਬॉयਜ਼ ਬੜੇ ਸ਼ਰਾਰਤੀ ਅਹ ਸ਼ਰਾਰਤੀ ਹੈ, ਜਦੋਂ ਮੈਮ ਜਾਂਦੀ ਹੈ ਨਾ, ਉਹ ਕਲਾਸ ਵਿੱਚ ਸਲਾਈਡਸ ਮਾਰਨ ਲੱਗ ਪੈਂਦੇ ਆ।
ਹਾਂ ਹਾਂ। ਅੱਛਾ।
ਤੇ ਮੈਮ ਨੇ ਇੱਕ ਦਿਨ ਦੇਖ ਲਿਆ ਉਹਨਾਂ ਨੂੰ ਪਿੱਛੇ ਦੇ ਦਰਵਾਜ਼ੇ ਤੋਂ ਕਿ ਤੁਸੀਂ ਸਲਾਈਡਸ ਮਾਰ ਰਹੇ ਸੀ।
ਹਾਂ ਹਾਂ। ਹੂੰ ਹੂੰ।
ਫਿਰ ਸਾਡੇ ਸਕੂਲ 'ਚ ਨਾ ਇੱਕ ਸੀਕ੍ਰੇਟ ਦਰਵਾਜ਼ਾ ਹੈ, ਉੱਥੇ ਮੈਮ ਲੈ ਕੇ ਗਈ, ਕਹਿੰਦੀ ਬੰਦ ਕਰਤਾ ਤੁਹਾਨੂੰ, ਬੜੀਆਂ ਸਲਾਈਡਾਂ ਮਾਰ ਰਹੇ ਸੀ।
ਹੂੰ। ਅੱਛਾ। ਹੂੰ। ਹੂੰ।
ਤਾਂ ਮੈਂ- ਉਹ ਉਹ ਜੂ ਉਹ ਬੜਾ ਰੋ ਰਹੇ ਸੀ ਕਲਾਸ ਜਾਂਦੇ ਸਾਰ।
ਡਰ ਗਏ।
ਮੈਮ ਨੇ ਆਖਿਆ ਜੇ ਬਾਅਦ ਚੋਂ ਐਂ ਕੀਤਾ ਨਾ, ਤੁਹਾਡੇ ਤੁਹਾਨੂੰ ਥੱਪੜ ਥੱਪੜ ਪੈਣਗੇ ਤੇ ਨਾਲ ਸੀਕ੍ਰੇਟ ਰੂਮ 'ਚ ਵੀ ਬੰਦ ਕਰ ਦੂੰ।
ਹੂੰ। ਹੂੰ। ਵੈਰੀ ਗੁੱਡ, ਹਨਾ? ਜਿਹੜੀ ਕਰਦੇ ਤੁਸੀਂ ਇਹ ਦੱਸ ਮੈਨੂੰ, ਅਸਲੀ ਪਾਪਾ ਮੰਮੀ ਪਾਪਾ ਲੜਦੇ ਹੁੰਦੇ ਨੇ?
ਹਾਂ। ਨਾ।
ਕਦੇ ਤਾਂ ਲੜਦੇ ਹੋਣਗੇ ਵੀ ਤੂੰ ਇਹ ਨਹੀਂ ਕੀਤਾ, ਸਾਰਾ ਦਿਨ ਮੈਂ ਪੋਚੇ ਲਾਈ ਜਾਂਦਾ, ਸਾਰਾ ਦਿਨ ਮੈਂ ਪਰੌਂਠੇ ਬਣਾਈ ਜਾਂਦਾ, ਮੈਂ ਭਾਂਡੇ ਧੋਈ ਜਾਂਦਾ, ਤੂੰ ਕੁਛ ਨਹੀਂ ਕਰਦੀ।
ਨਹੀਂ ਨਹੀਂ ਨਹੀਂ, ਉਹ ਹੈਪੀ ਰਹਿੰਦੇ ਨੇ, ਫਨ ਕਰਦੇ ਨੇ ਪੂਰਾ।
ਅੱਛਾ, ਫਨ ਕਰਦੇ ਨੇ, ਤੇਰੇ ਨਾਲ ਹੀ ਫਨ ਹੁੰਦਾ?
ਹਾਂ। ਹਾਂਜੀ।
ਅੱਛਾ, ਤੈਨੂੰ ਘੁੰਮਣ ਦਾ ਸ਼ੌਂਕ ਹੈਗਾ?
ਹਾਂ, ਮੈਨੂੰ ਘੁੰਮਣ ਦਾ ਸ਼ੌਂਕ ਹੈ।
ਕਿੱਥੇ ਕਿੱਥੇ ਗਿਆ, ਘੁੰਮ ਕੇ ਆਇਆ?
ਮੈਂ ਮੇਰਾ ਘੁੰਮਣ ਦਾ ਸ਼ੌਂਕ ਇਹ ਹੈ ਕਿ ਅਮ, ਅਮ, ਇੱਕ ਉਹ ਪਾਰਕ ਸੀਗਾ ਜਿੱਥੇ ਮੋਹਾਲੀ ਚੰਡੀਗੜ੍ਹ ਹੈ ਪਾਰਕ, ਤੁਹਾਨੂੰ ਯਾਦ ਹੈ ਨਾਮ ਕੀ ਸੀ?
ਹਾਂ। ਕਿਹੜਾ, ਰੋਜ਼ ਗਾਰਡਨ, ਰੌਕ ਗਾਰਡਨ?
ਹਾਂ, ਰੌਕ ਗਾਰਡਨ।
ਹਾਂ, ਰੌਕ ਗਾਰਡਨ। ਹੂੰ ਹੂੰ।
ਉੱਥੇ ਜਾਣ ਦਾ ਮੈਨੂੰ ਬੜਾ ਸ਼ੌਂਕ ਹੈ, ਕਿਉਂਕਿ ਜਿਹੜੀ ਉੱਥੇ ਰੌਕ ਗਾਰਡਨ 'ਚ ਇੱਕ ਸੀਗੇ ਹੈ ਨਾ ਅੰਕਲ, ਉਹ, ਹਾਂ, ਨੇਕ ਚੰਦ, ਉੱਥੇ ਉਹਨਾਂ ਨੇ ਪੁਰਾਣੀਆਂ ਚੀਜ਼ਾਂ ਜਿਹੜੇ ਸੜਕਾਂ ਤੇ ਸੁੱਟੇ ਹੁੰਦੇ ਸੀ ਪੁਰਾਣੀ, ਉਹਨਾਂ ਨੂੰ ਚੱਕ ਕੇ ਜਿਵੇਂ ਬਣਾਏ ਆ, ਉਹਨਾਂ ਨੂੰ ਮੈਂ ਦੇਖਣਾ ਚਾਹੁੰਦੀ ਹਾਂ।
ਪੁਰਾਣਾ ਅਨੇਕ ਚੰਦ। ਹਾਂ। ਹਾਂ ਹਾਂ ਹਾਂ। ਹੂੰ। ਅੱਛਾ, ਜੇ ਗਈ ਆ ਉੱਥੇ?
ਨਾ।
ਤੈਨੂੰ ਲੈ ਕੇ ਚੱਲੀਏ ਅਸੀਂ?
ਚਲੋ।
ਆਪਾਂ ਜਿੱਥੇ ਆਪਾਂ ਕਰ ਰਹੇ ਹਾਂ, ਇਹ ਵੀ ਤਾਂ ਹੁਣ ਉਹ ਪਾਰਕ ਵਾਂਗੂ ਬਣਾ ਰਹੇ ਹਾਂ, ਹੈਨਾ?
ਹਾਂ ਹਾਂ ਅਹ ਹਾਂ, ਇਹ ਵੀ ਅਹ ਮਤਲਬ ਕਿ ਸਰ ਨੇ ਬਣਾਇਆ, ਬਹੁਤ ਸੋਹਣਾ ਹੈ, ਮੈਨੂੰ ਬਹੁਤ ਚੰਗਾ ਲੱਗਿਆ।
ਹਾਂ, ਬਿਲਕੁਲ। ਹੂੰ ਹੂੰ। ਹੂੰ ਹੂੰ।
ਅਹ ਜਦ ਮੈਂ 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 ਤੁਹਾਨੂੰ ਦੱਸਾਂ ਕਿ ਮੇਰੀ ਅਹ, ਸਰ ਦੇ ਨਾਲ ਤੇ ਮੈਮ ਦੇ ਨਾਲ ਮੁਲਾਕਾਤ ਕਿਵੇਂ ਹੋਈ?
ਕਿਵੇਂ ਹੋਈ?
ਮੈਨੂੰ ਲੋਹੜੀ, ਜਦੋਂ ਪਿਛਲੀ ਲੋਹੜੀ ਸੀ ਨਾ, ਆ ਹੁਣ ਇੱਕ ਲੋਹੜੀ ਲ- ਦੋ ਲੋਹੜੀਆਂ ਹੁਣ ਲੰਘ ਗਈਆਂ।
ਹਾਂ ਹਾਂ। ਹਾਂ ਹਾਂ ਹਾਂ।
ਉਸ ਤੋਂ ਪਹਿਲਾਂ, ਦੋ ਲੋਹੜੀਆਂ ਤੋਂ ਪਹਿਲਾਂ ਇੱਕ ਆਈ ਸੀ ਹਨਾ ਪਿਛਲੀ ਵਾਰ।
ਹਾਂ। ਹੂੰ।
ਉਦੋਂ ਮੈਨੂੰ ਫੋਨ ਆਇਆ, ਮੈਂ ਉੱਠ ਗਈ ਸੀ ਉਦੋਂ, ਜਲਦੀ ਉੱਠੀ ਸੀ ਮੈਂ, ਉਦੋਂ ਠੰਡ ਸੀ, ਤੇ ਫੋਨ ਆਇਆ ਕਿ ਤੁਸ ਤੁਹਾਨੂੰ ਨਾ ਅੱਜ ਹੀ, ਪਾਪਾ ਬਿਮਾਰ ਸੀਗੇ, ਕਿ ਤੁਹਾਨੂੰ ਨਾ ਅਹ, ਅੱਜ ਲੋਹੜੀ ਦੇ ਪ੍ਰੋਗਰਾਮ ਤੇ ਆਣਾ ਹੈਗਾ।
ਹੂੰ। ਹੂੰ ਹੂੰ। ਹੂੰ। ਹਾਂ।
ਤੇ ਅਸੀਂ ਚਲੇ, ਉਹ ਸਾਨੂੰ ਗੱਡੀ ਤੇ ਲੈ ਕੇ ਚਲੇ ਗਏ।
ਹੂੰ।
ਮੇਰੇ ਨਾਲ ਮੰਮਾ ਗਏ ਸੀ, ਪਾਪਾ ਬਿਮਾਰ ਸੀ।
ਠੀਕ ਹੈ।
ਤੇ ਉੱਥੇ ਮੈਨੂੰ, ਜਦੋਂ ਮੈਂ ਗਈ ਤੇ ਉੱਥੇ ਬਹੁਤ ਸਾਰੇ ਐਕਟਰਸ ਮਿਲੇ ਮੈਨੂੰ, ਗੁਰਪ੍ਰੀਤ ਭੰਗੂ ਔਰ ਹੋਰ ਵੀ, ਤੇ ਉੱਥੇ ਰਾਜ ਧਾਲੀਵਾਲ ਮੈਮ ਸੀਗੇ ਤੇ ਉਹਨਾਂ ਨੂੰ ਮੈਂ ਮਿਲੀ, ਮੈਨੂੰ ਬਹੁਤ ਵਧੀਆ ਲੱਗਿਆ।
ਹੂੰ।
ਮੈਂ ਗਿੱਧਾ ਪਾਇਆ ਸੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੈਂ ਜਦੋਂ ਉਹ- ਉਹਨਾਂ ਨਾਲ ਮਿਲ ਕੇ ਨਾ ਮੈਨੂੰ ਬਹੁਤ ਚੰਗਾ ਲੱਗਿਆ।
ਅੱਛਾ।
ਤਾਂ ਮੈਂ ਜਦੋਂ ਘਰੇ ਗਈ ਨਾ, ਮੈਂ ਮੰਮਾ ਪਾਪਾ ਨੂੰ ਉਸ ਤੋਂ ਅਗਲੇ ਦਿਨ ਆਖਿਆ ਵੀ ਮੈਂ ਨਾ ਮੈਮ ਨੂੰ ਮਿਲਣਾ ਹੈਗਾ ਤੇ ਸਰ ਨੂੰ ਵੀ।
ਹਾਂ।
ਤੇ ਫਿਰ ਪਾਪਾ ਕਹਿੰਦੇ ਚੱਲ ਚੰਗਾ ਚੱਲਦੇ ਆਂ।
ਹੂੰ।
ਤੇ ਪਾਪਾ ਨੂੰ ਥੋੜਾ ਪਤਾ ਸੀ ਵੀ ਇੱਥੇ ਹੀ ਰਹਿੰਦੇ ਨੇ।
ਹੂੰ।
ਤੇ ਫਿਰ ਅਸੀਂ ਗਏ, ਉੱਥੇ ਮੈਨੂੰ ਮੈਮ ਮਿਲੇ, ਸਰ ਮਿਲੇ।
ਹੂੰ। ਹੂੰ।
ਫਿਰ ਸਰ ਨੇ ਮੈਨੂੰ ਦੱਸਿਆ ਕਿ ਅਹ, ਇਹਨੂੰ ਨਾ ਆਪਾਂ ਨਾਟਕ ਕਰਾਵਾਂਗੇ, ਸਾਡਾ jobanopenairtheatre ਹੈ, ਉੱਥੇ ਇਹਨੂੰ ਇੱਕ ਤਰੀਕ ਨੂੰ ਲੈ ਕੇ ਆਇਓ।
ਹੂੰ। ਹੂੰ। ਹੂੰ ਹੂੰ।
ਤੇ ਜਦੋਂ ਮੈਂ ਗਈ, ਮੈਂ ਉੱਥੇ ਮਤਲਬ ਕਿ ਕੁਛ ਨਹੀਂ, ਥੋੜਾ ਜਿਹਾ ਗਿੱਧਾ ਹੀ ਕੀਤਾ ਸੀ।
ਅੱਛਾ। ਹਾਂ ਹਾਂ।
ਫਿਰ ਉਸ ਤੋਂ ਬਾਅਦ ਮੈਂ ਅਮ, ਕੀ ਹੁੰਦਾ ਹੈ, ਸਰ ਸਰ ਨੇ ਮੈਨੂੰ ਆਪਣੇ ਅੰਦਰ ਕੌਨਫੀਡੈਂਸ ਪਾਇਆ।
ਹੂੰ।
ਫਿਰ ਮੈਂ ਹੋਰ ਇੱਕ ਅਮ, ਮਾਂ ਤਾਂ ਸੱਜਣੋਂ ਮਾਂ ਹੁੰਦੀ ਹੈ, ਬੋਹੜ ਦੀ ਸੰਘਣੀ ਛਾਂ ਹੁੰਦੀ ਹੈ।
ਹੂੰ। ਹੂੰ ਹੂੰ।
ਫਿਰ ਉਦੋਂ ਮੈਂ ਇਹ ਬੋਲਿਆ ਅਹ, ਗ- ਇੱਕ ਤਰੀਕ ਨੂੰ।
ਹੂੰ। ਹੂੰ।
ਫਿਰ ਮੈਂ ਨਾਟਕ ਕੀਤਾ।
ਹੂੰ।
ਉਦੋਂ ਮੈਂ ਕੀਤਾ ਸੀ ਮੇਰੇ ਬੇਬੇ ਬਾਪੂ।
ਮੇਰੇ ਬੇਬੇ ਬਾਪੂ।
ਹਾਂ, ਨਹੀਂ, ਮੇਰੀ ਪਿਆਰੀ ਮਾਂ ਕੀਤਾ ਸੀ ਮੈਂ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੈਂ ਬੇਬੇ ਬਾਪੂ ਕੀਤਾ ਨਾਟਕ। ਫਿਰ ਉਸ ਤੋਂ ਬਾਅਦ ਮੈਂ ਬਹੁਤ ਸਾਰੇ ਨਾਟਕ ਕੀਤੇ।
ਹੂੰ। ਫਿਰ ਤੇਰਾ ਦਿਲ ਖੁੱਲ ਗਿਆ ਤੇ ਕੌਨਫੀਡੈਂਸ ਆ ਗਿਆ।
ਹਾਂ। ਹਾਂ, ਫਿਰ ਮੈਂ ਮਤਲਬ ਕਿ ਥੋੜਾ ਜਿਹਾ ਜਦੋਂ ਸ਼ੁਰੂਆਤ ਹੀ ਹੋਈ ਸੀ ਥੀਏਟਰ ਨਾਲ, ਉਦੋਂ ਮੈਨੂੰ ਥੋੜਾ ਜਿਹਾ ਅਹ, ਮਤਲਬ ਕਿ ਡਰ ਜਿਹਾ ਲੱਗਦਾ ਹੁੰਦਾ ਸੀ ਵੀ ਮੈਂ ਤਾਂ ਹਲੇ ਐਕਟਰ ਬਣੀ ਹੀ ਨਹੀਂ, ਮੈਂ ਇੰਨੇ ਵੱਡੇ ਥੀਏਟਰ 'ਚ ਆਈ ਹਾਂ, ਹਨਾ।
ਹਾਂ। ਹੂੰ। ਹੂੰ। ਹੂੰ ਹੂੰ।
ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਪੂਰਾ ਖੁੱਲ ਕੇ ਉਹ ਹੋ ਗਈ, ਕੌਨਫੀਡੈਂਸ ਆ ਗਿਆ ਮੇਰੇ ਅੰਦਰ, ਪਾਪਾ ਮੈਨੂੰ ਨਾਟਕ ਕਰਾਉਣ ਲੱਗ ਪਏ।
ਫਿਰ ਉਸ ਤੋਂ ਬਾਅਦ ਪਾਪਾ ਵੀ ਨਾਟਕ ਲਿਖਣ ਲੱਗ ਪਏ ਤੇ ਮੇਰੇ ਅੰਦਰ ਕੌਨਫੀਡੈਂਸ ਆ ਗਿਆ।
ਹੂੰ ਹੂੰ।
ਫਿਰ ਮੈਂ ਪੂਰਾ ਚਿਲ ਕੀਤਾ।
ਪੂਰਾ ਚੱਲ ਮਾਰਿਆ।
ਹਾਂ, ਵੀ ਮੈਂ ਹੁਣ ਵ- ਹੁਣ ਸਰ ਦੇ ਆਸ਼ੀਰਵਾਦ ਦੇ ਨਾਲ ਮੈਂ ਵੱਡੀ ਐਕਟਰ ਬਣੂੰਗੀ।
ਜੀ ਬਿਲਕੁਲ ਬੇਟਾ, ਬਣੋਗੀ ਕਿ ਬਣ ਗਏ ਤੁਸੀਂ ਐਕਟਰ, ਵੱਡੀ ਸਕਰੀਨ ਤੇ ਤਾਂ ਆ ਗਏ, ਸਿਨੇਮੇ ਦਾ ਤੁਹਾਡੀ ਫਿਲਮ ਲੱਗ ਗਈ ਹੈ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਹੁਣ ਹੋਰ ਤੁਹਾਨੂੰ ਕੀ ਚਾਹੀਦਾ?
ਹੋਰ ਮੈਨੂੰ ਬਸ ਐਕਟਿੰਗ ਹੀ ਚਾਹੀਦੀ ਹੈ ਮੈਨੂੰ, ਨਾਟਕ ਜਿਵੇਂ ਮਤਲਬ ਕਿ ਜਦੋਂ ਮੈਂ ਐਕਟਰ ਬਣ ਜੂੰਗੀ ਨਾ, ਉਦੋਂ ਵੀ ਮੈਂ ਮਤਲਬ ਕਿ ਐ ਨਹੀਂ ਜਿਵੇਂ ਥੀਏਟਰ ਨੂੰ ਛੱਡ ਦੂੰਗੀ, ਮੈਂ ਥੀਏਟਰ ਨੂੰ ਛੱਡੂੰਗੀ ਨਹੀਂ, ਹਰ ਇੱਕ ਤਰੀਕ ਨੂੰ ਆਇਆ ਕਰੂੰਗੀ।
ਹੂੰ ਹੂੰ ਹੂੰ। ਵੈਰੀ ਗੁੱਡ, ਬਿਲਕੁਲ ਬਿਲਕੁਲ। ਹਾਂ, ਹੁਣ ਬੇਟਾ ਹੋਰ ਫਿਰ ਕੋਈ ਗੱਲਬਾਤ
ਹਾਂ।
ਕੋਈ ਸੁਣਾ, ਕੋਈ ਗੱਲ ਸੁਣਾ ਤੂੰ ਪੁੱਤ।
ਅਮ, ਹੋਰ ਮੇਰੀ ਬੈਸਟ ਫਰੈਂਡ ਨਾ, ਮੇਰੀ ਬੈਸਟ ਫਰੈਂਡ ਵੀ ਮੇਰੇ ਨਾਲ ਚਲਾਕੀ ਕਰ ਗਈ ਸੀ।
ਅੱਛਾ।
ਉਹ ਸਾਨੂੰ ਮੈਨੂੰ ਕਹਿੰਦੀ ਵੀ ਮੈਂ ਨਾ ਤੇਰੇ ਤੇਰੀ ਨਾ ਮੈਂ ਤੇ ਮੇਰੇ ਪਾਪਾ ਅਹ, ਦਲਜੀਤ ਦੇ ਸ਼ੋਅ ਤੇ ਜਾ ਰਹੇ ਆ।
ਹੂੰ। ਅੱਛਾ।
ਤੇ ਮੈਂ ਕਿਹਾ ਤੂੰ ਜਾਣਾ? ਮੈਂ ਕਿਹਾ ਚੱਲ ਜਾਂਦੀ ਹਾਂ।
ਹਾਂ।
ਤੇ ਉਹਨੇ ਆਖਿਆ ਮੈਂ ਤੇਰੀ ਟਿਕਟ ਬੁੱਕ ਕਰਾ ਕੇ ਰੱਖੀ ਹੋਈ ਹੈ, ਇੱਕੋ ਹੀ ਟਿਕਟ ਬਚੀ ਸੀ।
ਹਾਂ। ਅੱਛਾ।
ਤੇ ਉਹ ਮੈਂ ਤੇ ਉਹ ਘਰੇ ਚਲੀ ਗਈ।
ਹੂੰ।
ਤੇ ਜਦੋਂ ਜਿਸ ਦਿਨ ਸੰਡੇ ਨੂੰ ਜਾਣਾ ਸੀ ਤੇ ਉਹ ਮੈਨੂੰ ਫੋਨ ਕੀਤਾ ਵੀ ਜਾਣਾ ਨੀ, ਤੇ ਉਹ ਮੈਂ ਪੂਰਾ ਤਿਆਰ ਹੋ ਕੇ ਖੜੀ ਸੀ।
ਹੂੰ ਹੂੰ। ਹੂੰ ਹੂੰ।
ਤੇ ਉਹ ਮੈਂ ਉਹ ਤੋਂ ਪੁੱਛਿਆ ਵੀ ਜਾਣਾ ਨੀ?
ਅੱਛਾ, ਉਹ ਲੈ ਕੇ ਨਹੀਂ ਗਈ।
ਉਹ ਕਹਿੰਦੀ ਅਹ, ਨਹੀਂ, ਮੈਂ ਤਾਂ ਤੈਨੂੰ ਊਂ ਹੀ ਚਲਾਕੀ ਮਾਰਤੀ।
ਹੂੰ ਹੂੰ। <laughs> ਵੱਡੇ ਵੱਡੇ ਕਲਾਕਾਰਾਂ ਨੂੰ ਕਿਹੜੇ ਨੂੰ ਮਿਲੇ ਸੀ? ਗੁਰਪ੍ਰੀਤ ਭੰਗੂ ਮੈਡਮ ਨੂੰ ਮਿਲੇ ਹੋ?
ਹਾਂਜੀ।
ਜਿੰਮੀ ਸ਼ੇਰਗਿੱਲ ਨੂੰ ਮਿਲੇ ਹੋ?
ਜਿੰਮੀ ਸ਼ੇਰਗਿੱਲ ਨਹੀਂ, ਮੈਂ ਸੀਮਾ ਸੀਮਾ ਕੌਸ਼ਲ ਨੂੰ ਮਿਲੀ ਹਾਂ।
ਹਾਂ, ਹੋਰ? ਹਾਂ, ਰਾਜ ਧਾਲੀਵਾਲ ਜੀ ਨੂੰ ਮਿਲੇ ਹੋ?
ਹਾਂਜੀ।
ਨਿਰਭੈ ਧਾਲੀਵਾਲ ਜੀ ਨੂੰ ਮਿਲੇ ਹੋ?
ਹਾਂਜੀ।
ਹੋਰ?
ਹੋਰ ਮੈਂ ਹੋਰ ਨਾਮ ਭੁੱਲ ਗਈ ਮੈਂ ਥੋੜੇ।
ਭੁੱਲ ਗਈ?
ਹਾਂ।
ਤੂੰ ਇੰਨੀਆਂ ਫਿਲਮਾਂ ਕਰ ਲਈਆਂ, ਇੰਨੇ ਨਾਟਕ ਕਰ ਲਏ, ਤੂੰ ਨਾ ਭੁੱਲੀ ਜਾਂਦੀ ਹੈ।
ਮੈਨੂੰ ਥੋੜੇ ਜਿਹੇ ਐਕਟਰਸ ਦਾ ਨਾਮ ਨਹੀਂ ਪਤਾ ਨਾ।
ਅੱਛਾ, ਨਾ ਤੈਨੂੰ ਪਿਆਰ ਕਰਦੇ ਨੇ ਸਾਰੇ?
ਹਾਂਜੀ, ਮੈਨੂੰ ਅਹ, ਸਭ ਤੋਂ ਜ਼ਿਆਦਾ ਸਰ ਕਰਦੇ ਨੇ, ਮੈਮ ਵੀ ਕਰਦੇ ਆ, ਸਾਰੇ ਕਰਦੇ ਆ।
ਸਭ ਤੋਂ ਜ਼ਿਆਦਾ ਪਿਆਰ ਕਰਦੇ, ਬਾਕੀ ਨਹੀਂ ਕਰਦੇ? ਤਾਂ ਕਹੋ ਸਾਰੇ ਦਰਸ਼ਕਾਂ ਨੂੰ ਵੀ ਭਾਈ ਮੇਰੀ ਫਿਲਮ ਦੇਖਣ ਜ਼ਰੂਰ ਜਾਇਓ।
ਹਾਂਜੀ, ਤੇ ਤੁਸੀਂ ਮੇਰੀ ਫਿਲਮ ਜ਼ਰੂਰ ਦੇਖਣ ਜਾਣੀ ਹੈ, ਨਾਮ ਯਾਦ ਰੱਖਿਓ, YouTube ਤੇ ਵੀ ਆਊਗੀ। ਜਿਨ੍ਹਾਂ ਨੇ ਅਹ, ਦੇਖਣ ਨਹੀਂ ਜਾਣੀ, ਉਹ ਹੁਣ ਲੱਗੂਗੀ ਲੋਟਰੀ ਸਾਡੀ, ਜ਼ਰੂਰ ਦੇਖਣੀ ਹੈ।
ਵੈਰੀ ਗੁੱਡ। ਸੋ ਸੁਖਮਨੀ ਬੇਟਾ, ਤੁਸੀਂ ਮੇਰੇ ਪ੍ਰੋਗਰਾਮ 'ਚ ਆਏ, ਤੇਰਾ ਬਹੁਤ ਬਹੁਤ ਧੰਨਵਾਦ।
Thank you.